ਹਾਂਜੀ ਦੋਸਤੋ, ਤੁਸੀਂ ਅੱਜ ਦੇਖ ਸਕਦੇ ਹੋ ਪੂਰੇ ਪੰਜਾਬ ਦੇ ਵਿੱਚ ਅਹ, jilaprisad ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਨੇ ਤੇ ਸਭ ਤੋਂ ਪਹਿਲਾਂ ਸਾਡੀ ਪੂਰੀ ਟੀਮ ਵੱਲੋਂ ranjeetsingh ਜੌਂਡੀਅਰ ਨੂੰ ਬਲਾਕ ਸੰਮਤੀ ਮੈਂਬਰ ਚੁਣਿਆ ਗਿਆ ਪਿੰਡ ਜੋਨ ugrhana ਤੋਂ ਜੋਨ ਤੋਂ। ਤੇ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਹੋਣ ਰਣਜੀਤ ਸਿੰਘ ਜੀ।
ਧੰਨਵਾਦ ਜੀ ਸਾਰਾ ਨਗਰ ਵਾਸੀਆਂ ਦਾ।
ਹਾਂਜੀ।
ugrhana ਪਿੰਡ ਦਾ, mojowal ਦਾ ਸਪੈਸ਼ਲ ਧੰਨਵਾਦ harpalcheema ਜੀ, ਮੰਤਰੀ ਪੰਜਾਬ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਜੀ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਤੇ ਪਿੰਡ ਨੇ ਮਾਣ ਬਖਸ਼ਿਆ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਪੂਰੇ ਪਿੰਡ ਦਾ ਜੀ ਤੇ ਪੂਰੀ ਤਨਦੇਹੀ ਨਾਲ ਮੈਂ ਪਿੰਡ ਦੇ ਕੰਮ ਕਰੂੰਗਾ।
ਪਿੰਡ ugrhana ਦੇ ਵਿੱਚ ਤੁਸੀਂ ਦੇਖ ਸਕਦੇ ਹੋ ਰਣਜੀਤ ਸਿੰਘ ਜੌਂਡੀਅਰ, ਜੋ ਕਿ ਸਾਡੇ ਅਸੀਂ ਕਹਿ ਸਕਦੇ ਹਾਂ ਜਿਹੜੇ ugrhana ਵਾਸੀ ਨੇ ਉਹਨਾਂ ਨੂੰ ਪਿਆਰ ਦੇ ਨਾਲ ਜੌਂਡੀਅਰ ਕਹਿੰਦੇ ਨੇ ਤੇ ਸਤਿਕਾਰ ਵੀ ਉਹ ਕਰਦੇ ਨੇ। ਤੇ ਇੱਧਰ ਸਾਡੇ ਬੀਓ ਸਿੰਘ ਮਾਨ ਜੋ ਕਿ jilaprisad ਚੋਣ ਜਿੱਤੇ ਨੇ ਤੇ ਤੁਸੀਂ ਦੇਖ ਸਕਦੇ ਹੋ ਘਰ ਦੇ ਵਿੱਚ ਜਿੰਨੀਆਂ ਜ਼ਿਆਦਾ ਕਿੰਨੀਆਂ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਨੇ ਕਰਨ ਤੇ ਉਹ ਰਣਜੀਤ ਸਿੰਘ ਜੌਂਡੀਅਰ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਉਹਨਾਂ ਦੇ ਗ੍ਰਹਿ ਵਿਖੇ। ਦੇਖ ਸਕਦੇ ਹੋ ਤੁਸੀਂ ਪਿੰਡ ਦੇ ਵਿੱਚ ਕਿੰਨਾ ਵੋਟਰਾਂ ਸਪੋਰਟਰਾਂ ਦੇ ਵਿੱਚ ਉਤਸ਼ਾਹ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਤੇ ਆਪਣੇ ਰਾਏ ਜ਼ਰੂਰ ਦਿਆ ਕਰੋ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਫਿਰ?
ਧੰਨਵਾਦ ਪੁੱਤ ਸਾਰਿਆਂ ਦੇ, ਨਗਰ ਨਿਵਾਸੀਆਂ ਦੇ, ਮੇਰੇ ਪੁੱਤ ਦੇ ਮਿੱਤਰ ਨਿਵਾਸੀਆਂ ਦੇ, ਸਭ ਦੇ ਧੰਨਵਾਦ। ਮੇਰਾ ਪੁੱਤ ਜਿਤਾਇਆ, ਬਹੁਤ ਸੋਹਣੀ ਜਿੱਤ ਹੋਈ ਆ ਮੇਰੇ ਪੁੱਤ ਦੀ ਤੁਹਾਡੇ ਸਿਰ ਤੇ।
ਠੀਕ ਆ। ਹਾਂਜੀ ਸਰਪੰਚ ਸਾਹਿਬ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਫਿਰ ਸਪੋਰਟਰ?
ਬਹੁਤ ਜ਼ੋਰ ਲੱਗਿਆ ਜੀ, ਬਹੁਤ ਜ਼ੋਰ ਲੱਗਿਆ।
ਹਾਂਜੀ।
ਐ ਜੱਜ ਕੇ ਧੰਨਵਾਦ ਕਰੀ, ਬਹੁਤ ਸੋਹਣੀ ਜਿੱਤ ਹੋਈ ਆ।
ਹਾਂ।
ਬਹੁਤ ਧੰਨਵਾਦ ਲੋਕਾਂ ਦਾ ਜਿਹਨੇ ਸਾਡਾ ਮਾਨ ਰੱਖਿਆ।
ਹਾਂ।
ਬਹੁਤ ਖੁਸ਼ੀ ਦੀ ਗੱਲ।
ਠੀਕ ਹੈ ਜੀ।
ਜੀ ਮੈਂ ਬਲਵੀਰ ਸਿੰਘ ugrhana, ਇਹ ਤੀਜੀ ਚੌਥੀ ਪੀੜ੍ਹੀ ਤੇ ਇਹਨਾਂ ਨਾਲ ਆਪਣਾ ਘਰ ਬਣਿਆ ਹੋਇਆ ਹੈ।
ਹਾਂਜੀ।
ਇਹ ਜਿਹੜੀ ਜਿੱਤ ਹੋਈ ਹੈ, ਇਹਦੀ ਮਿਹਨਤ ਨੂੰ, ਜਿੰਨੀ ਇਹਨੇ ਮਿਹਨਤ ਕਰੀ ਹੈ ਬੱਚੇ ਨੇ, ਬਹੁਤ ਜ਼ਿਆਦਾ ਮਿਹਨਤ ਕਰਦਾ, ਗਾਹਾਂ ਬਾਰੇ ਵੀ ਆਸ ਹੈ ਦੋ ਕਿਨਾਰੇ ਨਾਲ। ਰਣਜੀਤ ਜੌਂਡੀਅਰ ਜਿੰਦਾਬਾਦ, ਰਣਜੀਤ ਜੌਂਡੀਅਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੁਸੀਂ ਦੋਸਤੋ ਤੁਸੀਂ ਦੇਖ ਸਕਦੇ ਹੋ ਅਸਲ ਤਾਂ ਅੱਜ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਅਹ, ਜ਼ਿਆਦਾਤਰ aamadmiparty ਇਸ ਕਾਰਨ, ਕਿਉਂਕਿ ਕਈ ਵਾਰ ਅਸੀਂ ਇੱਕ ਸੁਭਾਵਿਕ ਹੀ ਕਹਿ ਦਿੰਦੇ ਹਾਂ ਵੀ ਯਾਰ ਸਰਕਾਰ ਦਾ ਉਹ ਸੀ ਨਾ। ਦੇਖ ਸਕਦੇ ਹੋ ਤੁਸੀਂ ਲੱਡੂਆਂ ਨਾਲ ਤੋਲਿਆ ਜਾ ਰਿਹਾ ਰਣਜੀਤ ਸਿੰਘ ਜੌਂਡੀਅਰ ਜੀ ਨੂੰ, ਕਿੰਨਾ ਮਾਣ ਸਤਿਕਾਰ ਦਿੱਤਾ ਜਾ ਰਿਹਾ। ਤੇ ਆਹ ਸਾਡੇ ਸਰਪੰਚ ਸਾਹਿਬ ਖੜੇ ਨੇ ਤੇ ਸਾਡੇ ਮਲਕੀਤ ਸਿੰਘ ਜੀ ਅਹ, ਤੇ ਬੀਓ ਮਾਨ ਜੀ, jilaprisad ਜਿਹੜੀ ਚੋਣ ਜਿੱਤ ਕੇ ਆਏ ਨੇ aamadmiparty ਵੱਲੋਂ ਤੇ ਰਣਜੀਤ ਸਿੰਘ ਜੀ, ਤੇ ਲੱਡੂਆਂ ਨਾਲ ਤੋਲ ਕੇ ਸਾਰੇ ਪਿੰਡ ਵੱਲੋਂ, ਸਾਰੀ ਸੰਗਤ ਵੱਲੋਂ ਧੰਨਵਾਦ ਮਤਲਬ ਕੀਤਾ ਜਾ ਰਿਹਾ ਤੇ ਸਤਿਕਾਰ- ਸਤਿਕਾਰ ਦਿੱਤਾ ਜਾ ਰਿਹਾ। ਪਿੰਡ ਦੇ ਵਿੱਚ ਕਿੰਨਾ ਵੀ ਮਤਲਬ ਵੋਟਰਾਂ ਸਪੋਰਟਰਾਂ ਦੇ ਵਿੱਚ ਸਾਨੂੰ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਲਓ ਜੀ, ਲੱਡੂਆਂ ਦੇ ਨਾਲ ਤੋਲ ਕੇ ਮਾਨ ਸਨਮਾਨ ਦਿੱਤਾ ਜਾ ਰਿਹਾ।
ਲਓ ਜੀ, ਸਾਡੇ ਬਲਬੀਰ ਸਿੰਘ ਜੀ ਪੀਓ ਮਾਨ, ਉਹਨਾਂ ਨੂੰ ਵੀ ਲੱਡੂ ਦੇ ਨਾਲ ਤੋਲ ਕੇ ਮਤਲਬ ਪਿੰਡ ਵੱਲੋਂ ਸਤਿਕਾਰ ਦਿੱਤਾ ਜਾ ਰਿਹਾ ਪਿੰਡ ugrhana ਵੱਲੋਂ, ਕਿਉਂਕਿ ਜਿਹੜਾ ਪਿੰਡ ugrhana ਗਾ ਇਹ ਬਹੁਤ ਹੀ ਕ੍ਰਾਂਤੀਕਾਰੀ ਸਾਡੇ ਵੱਲੋਂ ਅਸੀਂ ਆਪਾਂ ਮੰਨਦੇ ਹਾਂ ਵੀ ਮੰਨਿਆ ਗਿਆ ਗਾ। ਲਓ ਜੀ, ਤੁਸੀਂ ਉਹਨਾਂ ਦੇ ਗ੍ਰਹਿ ਵਿਖੇ ਦੇਖ ਸਕਦੇ ਹੋ ਕਿੰਨੀਆਂ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਸਾਰੇ ਹੀ ਪਿੰਡ ਵੱਲੋਂ ਸਾਡੇ ਮਾਵਾਂ, ਭੈਣਾਂ, ਧੀਆਂ, ਬੱਚੇ ਜਿੰਨੇ ਵੀ ਜੋਗੇ ਨੇ ਉਹ ਆਪਣਾ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ ਤੇ ਪਿੰਡ ਵੱਲੋਂ ਵੀ ਕੋਈ ਕਸਰ ਨਹੀਂ ਛੱਡੀ ਗਈ, ਉਹਨਾਂ ਨੂੰ ਲੱਡੂਆਂ ਦੇ ਨਾਲ ਤੋਲ ਕੇ ਮਾਨ ਸਨਮਾਨ ਕੀਤਾ ਗਿਆ ਹੈਗਾ। ਰਣਜੀਤ ਸਿੰਘ ਜੌਂਡੀਅਰ ਜੀ ਨੇ ਮਤਲਬ ਆਪਣੇ ਘਰ ਦੇ ਵਿੱਚ ਜਿੰਨੇ ਵੀ ਆਪਣੇ ਸਾਡੇ ਵੋਟਰ ਸਪੋਰਟਰ ਤੇ ਪਹੁੰਚੇ ਤੇ ਉਹਨਾਂ ਨੂੰ ਲੱਡੂਆਂ ਵੱਲੋਂ ਮਤਲਬ ਤੋਲਿਆ ਗਿਆ ਸੀ। ਤੇ ਹੁਣ ਸਭ ਤੋਂ ਵੱਡਾ ਜਿਹੜਾ ਆਪਣਾ ਬਣਦਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਜਾਂ ਆਪਣੇ ਸ੍ਰੀ ਗੁਰੂ ਸਾਹਿਬ ਜੀ ਦਾ ਸਤਿਕਾਰ ਕਰਨਾ ਆਪਣਾ ਬਣਦਾ ਵਾ। ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਸਾਡੇ ਮੋਹਤਬਾਰ ਬੰਦੇ ਨੇ ਜਾਂ ਜੋ ਵੀ ਸਾਡੇ ਵੋਟਰ ਸਪੋਰਟਰ ਨੇ ਤੇ ਗੁਰੂ ਘਰ ਜਾ ਕੇ ਨਤਮਸਤਕ ਹੋਣ ਲੱਗੇ ਨੇ। ਤੇ ਪਿੰਡ ugrhana ਤੋਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਰਣਜੀਤ ਸਿੰਘ ਜੌਂਡੀਅਰ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਆਸਰਾ ਲਿਆ ਗਾ। ਦੇਖ ਸਕਦੇ ਹੋ ਤੁਸੀਂ ਜਿੰਨੇ ਵੀ ਸਾਡੇ ਮੋਹਤਬਾਰ ਸੱਜਣ ਪਹੁੰਚੇ ਨੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ JTN NEWS। ਅੱਜ ਪੂਰੇ ਪੰਜਾਬ ਦੇ ਵਿੱਚ jilaprisad ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਨੇ। ਪਹਿਲਾਂ ਤਾਂ ਸਾਡੇ ਵੱਲੋਂ ਜਿੰਨੇ ਵੀ ਪੰਜਾਬ ਦੇ ਵਿੱਚ ਚਾਹੇ ਉਹ jilaprisad ਚਾਹੇ ਬਲਾਕ ਸੰਮਤੀ ਨੇ, ਚਾਹੇ ਕਿਸੇ ਵੀ ਪਾਰਟੀ ਦੇ ਨੇ, ਸਾਡੀ ਟੀਮ ਵੱਲੋਂ ਉਹਨਾਂ ਨੂੰ ਲੱਖ ਲੱਖ ਤੇ ਵਧਾਈਆਂ ਤੇ ਮੁਬਾਰਕਾਂ ਹੋਣ। ਤੇ ਹੁਣ ਅਸੀਂ ਗੱਲ ਕਰਾਂਗੇ, ਸਾਡੇ ਨਾਲ ਤੁਸੀਂ ਜੇ ਦੇਖ ਸਕਦੇ ਹੋ ਰਣਜੀਤ ਸਿੰਘ ਜੀ। ਰਣਜੀਤ ਸਿੰਘ ਨੂੰ ਮਤਲਬ ਜੇ ਅਸੀਂ ਪਿਆਰ ਦੇ ਨਾਲ ਕਹਾਂਗੇ ਇਹਨਾਂ ਨੂੰ ਜੌਂਡੀਅਰ ਕਹਿੰਦੇ ਨੇ, ਜੇ ਅਸੀਂ ਉਦੋਂ ਪਿਆਰ ਦੇ ਨਾਲ ਕਹਾਂਗੇ ਇਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿੰਦੇ ਨੇ, ਕਿਉਂਕਿ ਇਹਨਾਂ ਨੇ ਅਸੀਂ ਜੇ ਦੇਖਾਂਗੇ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਲੈ ਕੇ ਇਹਨਾਂ ਨੇ ਜ਼ਿਆਦੇ ਇੰਨੇ ਜ਼ਿਆਦੇ ਗਰਾਊਂਡ ਤੇ ਮਤਲਬ ਲੈਵਲ ਕੀਤੇ, ਮਿਹਨਤ ਕੀਤੀ ਹੋਈ ਆ। ਸਰਦਾਰ harpalcheema ਜੀ ਖਜ਼ਾਨਾ ਮੰਤਰੀ ਪੰਜਾਬ ਸਰਕਾਰ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਜਿਹੜੇ ਰਣਜੀਤ ਸਿੰਘ ਜੌਂਡੀਅਰ ਨੇ ਕਿਸੇ ਵੀ ਤਰ੍ਹਾਂ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਹੁੰਦਾ ਉਹਦੇ ਵਿੱਚ ਇਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਤੇ ਅਸੀਂ ਧੰਨਵਾਦ ਕਰਦੇ ਹਾਂ ਪੂਰੇ ugrhana ਵਾਸੀਆਂ ਦਾ ਤੇ ਵੋਟਰਾਂ ਸਪੋਰਟਰਾਂ ਦੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਦੀ ਮਿਹਨਤ ਨੂੰ ਇਹ ਅੱਜ ਫਲ ਪਾਇਆ। ਤੁਸੀਂ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ, ਸਾਡੇ ਇੱਥੇ ਮਾਵਾਂ ਭੈਣਾਂ ਤੇ ਇਹਨਾਂ ਦੇ ਰਿਸ਼ਤੇਦਾਰ ਸਾਡੇ ਵੀਰ ਭਾਈ ਸਾਰੇ ਪਹੁੰਚੇ ਨੇ। ਤੇ ਨਾਲ ਸਾਡਾ ਸੀ ਜਿਹੜਾ ugrhana ਜ਼ੋਨ ਅਸਲ ਬਲਾਕ ਸੰਮਤੀ ਦਾ, ਇਸ ਦੇ ਨਾਲ mojowal ਪਿੰਡ ਪੈਂਦਾ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਉੱਥੋਂ ਦੀਆਂ ਸਾਰੀਆਂ ਸੰਗਤਾਂ ਦਾ, ਉੱਥੋਂ ਦੇ ਉਹਨਾਂ ਦੇ ਕਮੇਟੀਆਂ ਦਾ, ਉੱਥੋਂ ਦੇ ਵੋਟਰਾਂ ਸਪੋਰਟਰਾਂ ਦਾ। ਸੋ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ranjeetsingh ਜੌਂਡੀਅਰ ਜੀ ਦੇ ਨਾਲ। ਜਿੰਨੇ ਵੀ ਸਾਡੇ ਇੱਥੇ ਮੋਹਤਬਾਰ ਸੱਜਣ ਬੈਠੇ ਨੇ, ਖੜੇ ਨੇ, ਉਹਨਾਂ ਦਾ ਅਸੀਂ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਓ ਆਪਾਂ ਗੱਲਬਾਤ ਕਰਦੇ ਹਾਂ ਰਣਜੀਤ ਸਿੰਘ ਜੌਂਡੀਅਰ ਜੀ ਦੇ ਨਾਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਿੰਡ ugrhana ਤੋਂ ਤੇ mojowal ਬਲਾਕ ਸੰਮਤੀ ਜੋਨ ਸੱਤ ਤੋਂ ਉਮੀਦਵਾਰ ਲਾਉਂਦਾ ਸੀ ਤੇ ਮੈਨੂੰ ਪਿੰਡ ਨੇ ਮਾਣ ਬਖਸ਼ਿਆ ਤੇ ਜਿੱਤ ਪ੍ਰਾਪਤ ਹੋਈ ਹੈ। ਤੇ ਮੇਰੇ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ ਤੇ ਮੈਂ ਤੋਂ ਵਿਸ਼ਵਾਸ ਨੂੰ ਲੋਕਾਂ ਨੂੰ ਹੋਰ ਕਾਇਮ ਕਰਨ ਲਈ ਵੱਧ ਤੋਂ ਵੱਧ ਮੈਂ ਪਿੰਡ ਦੇ ਹੋਰ ਵੀ ਕੰਮ ਕਰਾਉਂਗਾ। ਧੰਨਵਾਦ ਜੀ।
ਠੀਕ ਹੈ ਜੀ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਫਿਰ ਰਣਜੀਤ ਸਿੰਘ ਬਾਰੇ ਜੀ?
ਹਾਂਜੀ, ਬਹੁਤ ਵਧਾਈ ਦਾ ਪਾਤਰ ਨੇ ਜੌਂਡੀਅਰ ਬਾਈ, ਜੋ ਕਿ ਬਹੁਤ ਦਿਨਾਂ ਤੋਂ ਮਿਹਨਤ ਕਰ ਰਹੇ ਸੀਗੇ। ਬਹੁਤ ਟਾਈਮ ਹੋ ਗਿਆ ਪਿੰਡ ਵਾਸਤੇ ਮਿਹਨਤ ਕਰਦਿਆਂ ਨੂੰ, ਪਰ ਅੱਜ mojowal ਤੇ ugrhana ਦੀ ਜਿਹੜੀ ਚੋਣ ਹੋਈ ਹੈ, ਉਹ ਚੋਂ ਅੱਜ ਜਿੱਤ ਦੇ ਪ੍ਰਾਪਤ ਹੋਏ ਨੇ। ਦੋ ਸੌ ਬਾਹਠ ਵੋਟਾਂ ਦੀ ਜਿੱਤ ਪ੍ਰਾਪਤ ਦੇ ਨਾਲ ਬਾਈ ਜੀ ਜੌਂਡੀਅਰ, ਬਾਈ ਜੌਂਡੀਅਰ ਜਿੰਦਾਬਾਦ। ਬਹੁਤ ਧੰਨਵਾਦ ਕਰਨਾ ਚਾਹੁੰਦਾ ਜੋ ਕਿ ਆਪਣੇ harpalcheema, ਵਿੱਤ ਮੰਤਰੀ harpalcheema ਜੀ ਦਾ, ਜਿਨ੍ਹਾਂ ਨੇ ਇਹਨਾਂ ਨੂੰ ਸੀਟ ਦਿੱਤੀ ਹੈ। ਬਹੁਤ ਧੰਨਵਾਦ ਹੈ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਫਿਰ ugrhana ਵਾਸੀਆਂ ਨੂੰ?
ਉਗਰਾਹਾਂ ਵਾਸੀਆਂ ਦੇ ਧੰਨਵਾਦ ਹੈ, ਜਿਹਨੇ ਮੇਰਾ ਪੁੱਤ ਮੂਹਰੇ ਕਰਕੇ ਐਨ ਜਿਤਾ ਕੇ ਘਰੇ ਲਿਆਂਦਾ। ਇਹਨਾਂ ਦੇ ਸਾਰਿਆਂ ਦੇ ਧੰਨਵਾਦ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਦੋਸਤੋ ਤੁਸੀਂ ਰਣਜੀਤ ਸਿੰਘ ਜੌਂਡੀਅਰ ਜੀ ਦੇ ਅਹ ਪਰਿਵਾਰ ਦੇ ਵਿੱਚ ਤੇ ਪਿੰਡ ਵਾਸੀਆਂ ਦੇ ਵਿੱਚ ਕਿੰਨੀ ਖੁਸ਼ੀ ਦੀ ਲਹਿਰ ਆ ਯਾਰ, ਹਨਾ? ਕਿਉਂਕਿ ਹੋਣੀ ਵੀ ਚਾਹੀਦੀ ਆ। ਅਹ ਜਿਹੜੇ ਸਾਡੇ ਵੋਟਰ ਸਪੋਰਟਰ ਹੁੰਦੇ ਨੇ, ਉਹਨਾਂ ਨੇ ਕਿੰਨੀ ਗਰਾਊਂਡ ਤੇ ਜਾ ਕੇ ਮਿਹਨਤ ਕੀਤੀ ਹੁੰਦੀ ਆ। ਸੋ ਵੀਡੀਓ ਪੂਰੀ ਦੇਖਿਓ, ਸ਼ੇਅਰ ਜ਼ਰੂਰ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰੋ, ਆਪਣੀ ਰਾਏ ਜ਼ਰੂਰ ਲਿਖਿਆ ਕਰੋ।